ਮਹਾਪਾਪ ਸੀ। ਮਹਾਪਾਪ ਨਾਲ ਇੱਕ ਜੰਗ ਹੋਈ ਸੀ ਉਹ ਪਾਣੀਪਤ ਦੀ, ਪਰ ਇਹ ਮਹਾਪਾਪੀ ਆਪਣੇ ਆਪ ਨੂੰ ਨਹੀਂ ਮੰਨਦੇ ਕਦੇ। ਰਾਵਣ ਮਹਾਪਾਪੀ ਸੀ, ਹਾਰ ਗਿਆ। ਪ੍ਰਿਥਵੀਰਾਜ ਚੌਹਾਨ ਹਾਰਿਆ, ਮਹਾਪਾਪੀ ਨਹੀਂ ਸੀ। ਰਾਵਣ ਹਾਰ ਗਿਆ, ਮਹਾਪਾਪੀ ਸੀ। ਦੁਰਯੋਧਨ ਹਾਰ ਗਿਆ, ਮਹਾਪਾਪੀ ਸੀ। ਜੰਗ 'ਚ ਪਾਪ ਹਾਰਦਾ ਹੀ ਹੁੰਦਾ, ਪਰ ਜੇ ਅਸੀਂ ਹਾਰ ਜਾਈਏ ਫਿਰ ਨਹੀਂ ਮਹਾਪਾਪੀ ਹੁੰਦੇ ਸੀ, ਫਿਰ ਜਿੱਤਣ ਵਾਲੇ ਪਾਪੀ ਹੁੰਦੇ ਨੇ। ਇੱਕੋ ਰੱਖੋ ਵੀ ਫਾਰਮੂਲਾ, ਦੋ ਫਾਰਮੂਲੇ ਕਾਹਦੇ ਬਣਾ ਲਏ? ਫਾਰਮੂਲਾ ਇੱਕੋ ਹੀ ਰੱਖੋ। ਜੇ ਜੰਗ ਹੈ, ਹੋ ਰਹੀ ਹੈ, ਜੰਗ 'ਚ ਪਾਪ ਹਾਰਦਾ ਹੈ, ਝੂਠ ਹਾਰਦਾ ਹੈ, ਸੱਚ ਹੀ ਜਿੱਤਦਾ ਹੈ, ਫਿਰ ਉੱਥੇ ਵੀ ਤੁਸੀਂ ਝੂਠ ਦੀ ਹਾਰ ਕਿਉਂ ਨਹੀਂ ਮੰਨਦੇ? ਨਹੀਂ ਮੰਨਦੇ। ਇਹ ਆਦਮੀ ਦੀ ਕਮੀ ਹੈ। ਸੱਚਾ ਆਦਮੀ ਹੋਵੇ ਤਾਂ ਮੰਨੇ, ਝੂਠ ਝੂਠਾ ਕੌਣ ਮੰਨੂ, ਕਿਉਂ ਮੰਨੂ? ਅਸੀਂ ਜੇ ਜ਼ੁਲਮ ਕਰੀਏ ਜ਼ੁਲਮ ਨਹੀਂ, ਜੇ ਦੂਜਾ ਜ਼ੁਲਮ ਕਰੇ, ਦੂਜਾ ਜ਼ੁਲਮ ਵੀ ਨਾ ਕਰੇ ਕਰੇ ਇਨਸਾਫ ਦੇ ਵਿੱਚ ਵੀ ਜੇ ਸਜ਼ਾ ਦੇਵੇ ਤਾਂ ਜ਼ੁਲਮ ਹੈ। ਕਈ ਵਾਰ ਇਨਸਾਫ ਦੇ ਵਿੱਚ ਸਜ਼ਾ ਦੇਣੀ ਪੈਂਦੀ ਹੈ, ਇਨਸਾਫ ਕਰਨ ਵੇਲੇ ਸਜ਼ਾ ਲਵੇ ਉਹ ਵੀ ਜ਼ੁਲਮ ਉਹਦਾ। ਸਾਡਾ ਜ਼ੁਲਮ ਕੀਤਾ ਵੀ ਜ਼ੁਲਮ ਨਹੀਂ। ਇਹ ਧਰਮ ਨਹੀਂ ਹੈ, ਇਹ ਸਚਿਆਰਿਆਂ ਦੀਆਂ ਗੱਲਾਂ ਨਹੀਂ ਹੈ।